ਮਾਚੀਵੜਾ ਸਾਹਿਬ ਨਜ਼ਦੀਕ ਪਿੰਡ ਮਿੱਠੇਵਾਲ ਨੇੜੇ ਪ੍ਰਾਲੀ ਦੀਆਂ ਗੱਠਾਂ ਜਿਨ੍ਹਾਂ ਦੀ ਗਿਣਤੀ 300 ਕਾਲੀਆਂ ਤੋਂ ਵੱਧ ਰਹੀ ਸੀ ਨੂੰ ਅਚਾਨਕ ਅੱਜ ਅੱਗ ਲੱਗ ਗਈ ਜਿਸ ਨਾਲ ਚਾਰੇ ਪਾਸੇ ਹਾਕਾਰ ਮਚ ਗਈ ਆਲੇ ਦੁਆਲੇ ਪੱਕੀ ਤੇ ਸੁੱਕੀ ਖੜੀ ਕਣਕ ਨੂੰ ਬਚਾਉਣ ਲਈ ਪਿੰਡ ਵਾਸੀਆਂ ਅਤੇ ਆਲੇ ਦੁਆਲੇ ਦੇ ਲੋਕਾਂ ਨੇ ਟਰੈਕਟਰਾਂ ਨਾਲ ਬਾਹ ਬਾਈ ਕਰ ਕਣਕ ਨੂੰ ਤਾਂ ਸੜਨੋਂ ਬਚਾ ਲਿਆ ਪਰ ਲਗਭਗ 1 ਕੀਲੇ ਦੇ ਕਰੀਬ ਕਣਕ ਸੜ ਕੇ ਸੁਆਹ ਹੋ ਗਈ ਤੇ ਜਿਹੜੀਆਂ ਟਰਾਲੀਆਂ ਦੀਆਂ 300 ਤੋਂ ਉਧੇਰੇ ਟਰਾਲੀਆਂ ਗੱਠਾਂ ਦੇ ਰੂਪ ਵਿੱਚ ਮੌਜੂਦ ਸਨ ਉਹ ਸੜਨ ਦੇ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਵਿੱਚ ਇੱਕ ਖੜੀ ਲਗਭਗ ਨਵੀਂ ਟਰਾਲੀ ਵੀ ਸੜ ਕੇ ਸੁਆਹ ਹੋ ਗਈ ਪ੍ਰਤੱਖ ਦੇਖਣ ਵਾਲਿਆਂ ਦੇ ਅਨੁਸਾਰ ਟਰੈਕਟਰ ਦੇ ਵਿੱਚੋਂ ਨਿਕਲੇ ਚਿਗਿਆੜਿਆਂ ਦੇ ਕਾਰਨ ਫੈਲੀ ਇਹ ਅੱਗ ਤੇਜ਼ ਹਵਾ ਦੇ ਕਾਰਨ ਤੁਰੰਤ ਹੀ ਭਿਆਨਕ ਰੂਪ ਧਾਰਨ ਕਰ ਗਈ ਜਿਸ ਵਿੱਚ ਉੱਥੇ ਕੰਮ ਕਰ ਰਹੇ ਵਰਕਰਾਂ ਨੇ ਆਪਣਾ ਭੱਜ ਕੇ ਬਚਾਅ ਤਾਂ ਕਰ ਲਿਆ ਪਰ ਵਿਚ ਖੜੀ ਟਰਾਲੀ ਅਤੇ ਪਿੰਨਾ ਗੱਠਾਂ ਨੂੰ ਬਚਾਉਣ ਵਿੱਚ ਅਸਫਲ ਰਹੇ ਮਾਛੀ ਵਾਲਾ ਸਾਹਿਬ ਤੋਂ ਮਾਸਟਰ ਸਦੀਸ਼ ਕੁਮਾਰ ਦੀ ਰਿਪੋਰਟ ਕਿੰਨਾ ਦਰ ਹੈ ਇਹ ਨਾਲ ਨਹੀਂ ਕੋਈ ਸੀਗਾ ਇਨਫਰਮੈਂਟ ਅਬ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ ਤੁਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆਈ ਕਿੰਨੀ ਕਿ ਲੱਗੀ ਹੋਈ ਅੱਗ ਤੇ ਕਿੰਨਾ ਕਿ ਚ ਚ ਕਾਬੂ ਪਾਇਆ ਜਾ ਸਕਦਾ ਅੱਜ ਤੱਕ ਆਈ ਇਹਨੂੰ ਅਜੇ ਸਮਾਂ ਲੱਗੂਗਾ ਜੀ ਅਸੀਂ ਗੱਡੀਆਂ ਦੋ ਮੰਗਾਈ ਉਹਨੇ ਇੱਕ ਆ ਵੀ ਗਈ ਆ ਤੇ ਇੱਕ ਪਹਿਲਾਂ ਲੱਗ ਚੁੱਕੇ ਆ ਦੇ ਉੱਤੇ ਤੇ ਇੱਕ ਗੱਡੀਆਂ ਸਾਡੀ ਖਰਾਬ ਹੋ ਗਈ ਆ ਜੀ ਤੇ ਤੀਜੀ ਗੱਡੀ ਦੀ ਦਰ ਰਾਹੇ ਤੋਂ ਆ ਰਹੀ ਹੈ ਇਹ ਕੋਈ ਪਹੁੰਚ ਰਹੀ ਹੈ ਕਿੰਨਾ ਕੁ ਸਮਾਂ ਲੱਗ ਸਕਦਾ ਜਿਵੇਂ ਪ੍ਰਾਲੀ ਦਾ ਗੱਠਾ ਨੇ ਵੱਡੀ ਮਾਤਰਾ ਦਾ 2 300 ਜਿਹੜੀ ਟਰਾਲੀ ਆ 85 ਨਹੀਂ ਕਿੰਨੇ ਕ ਸਮੇਂ ਚ ਪਹੁੰਚੇਗੀ ਇਹਨੂੰ ਅੰਦਾਜ਼ਾ ਹੈ तकरीबन ਘਟੋ ਘਟ 5-6 ਘੰਟੇ ਲੱਗੇ ਜਾਣਗੇ ਅੰਦਰ ਜਿਹੜੀ ਅੱਗ ਆਗੇ ਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਇਹਨੂੰ ਭਜਾਉਣ ਲਈ ਸਮਾਂ ਲੱਗਦੇ ਤੇ ਅੰਦਰ ਪਾਣੀ ਵੀ ਜਾਂਦਾ ਪ੍ਰੋਪਰ ਪਰਾਲੀ ਦੇ ਗੱਠਾਂ ਨੂੰ ਅੱਗ ਲੱਗੀ ਹੈ ਜਾਲਦਵਾਲੇ ਕੀ ਕਣਕ ਵਗੈਰਾ ਦਾ ਬਹੁਤ ਨੁਕਸਾਨ ਹੋ ਗਿਆ। ਜਿਹੜੇ ਜਲਣ ਲੱਗੀ ਸੀ ਉਹਨੂੰ ਅਸੀਂ ਬਚਾ ਕਰ ਲਿਆ ਜਾ ਕੇ ਪਹਿਲਾਂ ਅਸੀਂ ਇੱਕ ਗੱਡੀ ਲਾ ਦੇ ਚੁੱਕੇ ਹਾਂ ਉਹਦੇ ਪਾਣੀ ਦੀ। ਕਿੰਨੀ ਕਿੰਨੀ ਕਣਕ ਸੜੀ ਆ ਥੋੜੀ ਬਤਾਓ। ਕਿਲ੍ਹਾ ਡੇਢ ਕਿਲ੍ਹਾ ਲੱਗੀ ਲਾ ਡੇਢ ਕਿਲ੍ਹਾ। ਕੁਝ ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ। ਓਕੇ ਥੈਂਕ ਯੂ। ਵੱਡੀ ਮਾਤਰਾ ਵਿੱਚ ਪੈਨਾ ਪਰਾਲੀ ਦੀਆਂ ਗੱਠਾਂ ਨੂੰ ਲੱਗੀ ਅੱਗ ਨਾਲ ਜਿੱਥੇ ਲੱਖਾਂ ਦਾ ਨੁਕਸਾਨ ਹੋ ਗਿਆ ਉੱਥੇ ਹੀ ਵਿੱਚ ਖੜੀ ਇੱਕ ਟਰਾਲੀ ਵੀ ਸੜ ਕੇ ਸੁਆਹ ਹੋ ਗਈ। ਆਓ ਮੌਕੇ ਦੇ ਉੱਤੇ ਜੋ ਵਰਕਰ ਕੰਮ ਕਰ ਰਹ ਜਿਹੜੇ ਕਿ ਟਰਾਲੀ ਦੇ ਵਿੱਚ ਇਕੱਠਾਂ ਦੀ ਭਰਾਈ ਕਰ ਰਹੇ ਸੀ ਉਹਨਾਂ ਤੋਂ ਜਾਣਦੇ ਆ ਕਿ ਇਹ ਅੱਗ ਲੱਗੀ ਕਿਦਾਂ ਹਾਂਜੀ ਤੁਸੀਂ ਸਾਰੇ ਮੌਕੇ ਤੇ ਉਦੋਂ ਮੌਜੂਦ ਸੀਗੇ ਜਦੋਂ ਅੱਗ ਲੱਗੀ ਹਾਂਜੀ ਇਹ ਅੱਗ ਲੱਗੀ ਕਿਵੇਂ ਆ ਜੀ ਅੱਗ ਲੱਗਿਆ ਵੀਰ ਜੀ ਜਦੋਂ ਅਸੀਂ ਖਾਣਾ ਖਾਂਦੇ ਸੀ ਉਹ ਮੁੰਡੇ ਨੂੰ ਇਸ ਟਰਾਲੀ 'ਚ ਸਟਾਰਟ ਕਰ ਲਾ ਵੀ ਮਾਲ ਭਰੀਏ ਉੱਚ ਗਿਆੜਾ ਜੀ ਚ ਗਿਆੜਾ ਮੁਕੰਨ ਟਰਾਲੀ ਸਟਾਰਟ ਕਰੀ ਚ ਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਉਹ ਵਿਚਾਰਾ ਹੱਫੜ ਗਿਆ ਉਹਨੇ ਟਰਾਲੀ ਬਾਹਰ ਕੱਢਤੀ ਟਰੈਕ ਦੇ ਬਾਹਰ ਕੱਢ ਕੇ ਭਜਾ ਕੇ ਲਿਆਇਆ ਜਾਨੂ ਅੱਗੇ ਸਾਰੇ ਬਾਕੀ ਹੋਏ ਆ ਜਾਣਗੇ ਜਾਨ ਕੇ ਬਹੁਤ ਬਹੁਤ ਮਾਰਿਆ ਜਾਨੀ ਸਾਡੇ ਬਾਦ ਕਿੰਨੇ ਕੁ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਐ 12 12 13 ਜਾਣੇ ਆ ਜੀ ਕਿਸੇ ਦਾ ਅੱਗ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਕੋਈ ਗੰਡਿਆਂ ਦਾ ਕੋਈ ਨੁਕਸਾਨ ਨਹੀਂ ਆਇਆ ਯਾਨੀ ਕਿ ਆਪਣਾ ਇਹ ਨੁਕਸਾਨ ਹੋ ਗਿਆ ਪਰਾਹੀ ਦਾ ਹੋ ਗਿਆ ਜੇ ਕਣਕ ਦਾ ਹੋਗਾ ਇੱਕ ਪ੍ਰਾਈਸ ਹੈ ਇਹਨੂੰ ਗੱਠਾਂ ਤੋਂ ਬਿਨਾ ਆਲੇ ਦੁਆਲੇ ਖੇਤਾਂ ਦੇ ਵਿੱਚ ਪੱਕੀ ਕਣਖੜੀ ਹੈ ਕੀ ਉਹਦਾ ਵੀ ਕਿਤੇ ਕੋਈ ਨੁਕਸਾਨ ਹੋਇਆ ਕਿੰਨੀ ਕ ਕਣਕ ਹੈ ਜਿਹੜੀ ਸੜੀ ਹੈ ਇਹਦੇ ਨਾਲ ਸੜੀ ਆ ਜੀ ਕਹਿੰਦੇ ਅੱਜਾ ਪੋਣਾ ਕਿਲਾ ਸੜ ਗਿਆ ਜੀ ਕਿਲਾ ਜੀ ਜਿਵੇਂ ਪ੍ਰਤੱਖ ਦੇਖਣ ਵਾਲਿਆਂ ਦੇ ਅਨੁਸਾਰ ਜਿਹੜੇ ਅੱਧਾ ਪੋਣਾ ਕਿਲਾ ਕਣਕ ਵੀ ਸੜ ਕੇ ਸੁਆਹ ਹੋਈ ਹੈ ਉੱਥੇ ਹੀ ਮਾਲਕਾਂ ਦੇ ਦੱਸਣ ਦੇ ਅਨੁਸਾਰ ਲਗਭਗ 25 ਲੱਖ ਤੋਂ ਵਧੇਰੇ ਦਾ ਜਿਹੜਾ ਨੁਕਸਾਨ ਹੋ ਗਿਆ ਹਾਂਜੀ ਕੀ ਨਾਮ ਪੈਜੀ ਤੁਹਾਡਾ ਮੇਰਾ ਹੈਪੀ ਬੰਸਰ ਅ ਬਸਰ ਸਾਹਿਬ ਇਹ ਦੱਸੋ ਵੀ ਇਹੜੀਆਂ ਇਕੱਠਾ ਸੜੀਆਂ ਨੇ ਇਹ ਅੱਗ ਕਿਵੇਂ ਲੱਗੀ ਆ ਕੁਛ ਨਹੀਂ ਪਤਾ ਲੱਗਿਆ ਕਿਵੇਂ ਲੱਗੀ ਅੱਗ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਆ ਬਸ ਅਸੀਂ ਅੰਦਰ ਸ਼ੈਲਰ ਬੈਠੇ ਸੀ ਲੱਗਿਆ ਉੱਥੋਂ ਪਤਾ ਲੱਗਿਆ ਇਹ ਜਿਹੜਾ ਪਿੱਛੇ ਇਕੱਠਾ ਸੀਗਾ ਇਹਦਾ ਟਰਾਲੀ ਸੜ ਗਈ ਆ ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਹਦਾ ਇਹਦਾ 25-30 ਲੱਖ ਹੋ ਜਾਣਾ 25 ਲੱਖ ਦਾ 25 ਤੋਂ 30 ਲੱਖ ਦਾ ਨੁਕਸਾਨ ਆ ਹਾਂਜੀ ਕੀ ਆਲਦਵਾਲੀ ਕੀ ਤੇ ਫਸਲਾਂ ਦਾ ਬਚਾਇਆ ਜਾਂ ਉਧਰ ਤਾਂ ਨਹੀਂ ਅੱਗ ਨੇ ਆਪਣੀ ਪੇਟ ਚ ਲਿਆ ਚਲ ਚਲ ਜਲਦੀ ਚਲ ओके ਕਿੰਨੇ ਕਿਸੀ ਕੀ ਕਲ ਕੇ ਜਿਹੜੀ ਸੜੀ ਹੈ 1 ਏਕੜ 1 ਏਕੜ ओके थैंक यू ਤੁਸੀਂ ਦੇਖ ਰਹੇ ਹੋ ਜਿਵੇਂ ਕਿ ਖੇਤ ਮਾਲਕ ਨੇ ਦੱਸਿਆ ਕਿ ਲਗਭਗ 25 ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਹੋ ਚੁੱਕਾ ਜਿਹਦੇ ਵਿੱਚ ਵੱਡੀ ਮਾਤਰਾ ਚ ਇਹ ਪਰਾਲੀ ਦੀਆਂ ਜਿਹੜੀਆਂ ਗੱਠਾ ਬਣ ਕੇ ਰੱਖੀਆਂ ਹੋਈਆਂ ਸੀ ਜੋ ਵੱਖ-ਵੱਖ ਫੈਕਟਰੀਆਂ ਵਿੱਚ ਜਾਣੀ ਸੀ ਔਰ ਉਸ ਤੋਂ ਬਾਅਦ ਟਰਾਲੀ ਹੈ ਲਗਭਗ ਨਵੀਂ ਸੀ ਟਰਾਲੀ ਕਹਿੰਦੇ ਜਿਹੜੀ ਸੜੀ ਹੈ ਇਸ ਨਾਲ 1 ਏਕੜ ਦੇ ਕਰੀਬ ਕਣਕ ਨੂੰ ਵੀ ਆਪਣੀ ਲਪੇਟ ਦੇ ਵਿੱਚ ਨਹੀਂ ਲੈ ਲਿਆ ਤੇ ਫਾਇਰ ਬਿਗੇਟ ਦੀ ਗੱਡੀ ਜਿੱਥੇ ਅੱਗ ਬਝਾਉਣ ਚ ਲੱਗੀ ਹੋਈ ਹੈ ਉੱਥੇ ਹੀ ਇਲਾਕੇ ਦੇ ਜਿਹੜੇ ਲੋਕ ਨੇ ਉਹ ਫਟਾਫਟ ਆ ਕੇ ਟਰੈਕਟਰਾਂ ਦੇ ਨਾਲ ਅੱਗੇ ਬਹਾਈ ਕਰਕੇ ਅੱਗ ਨੂੰ ਅੱਗੇ ਵਧਣ ਤੋਂ ਰੋਕਿਆ ਇੱਕ ਵੱਡਾ ਜਿਹੜਾ ਨੁਕਸਾਨ ਆ ਉਹ ਹੋਣ ਤੋਂ ਬਚਿਆ ਮਾਛੀਵਾੜਾ ਸਾਹਿਬ ਤੋਂ ਮਾਸਟਰ ਹਰਦੀਸ਼ ਕੁਮਾਰ ਦੀਪੂਰ